ਜੀ ਰਾਮ ਜੀ ਸਕੀਮ ਫੌਰੀ ਵਾਪਸ ਲਓ, ਮਨਰੇਗਾ ਸਕੀਮ ਬਹਾਲ ਕਰੋ। ਮਨਰੇਗਾ ਮਜ਼ਦੂਰਾਂ ਦੀ ਰੋਟੀ ਰੋਜੀ ਤੇ ਹਮਲਾ ਮੁਰਦਾਬਾਦ। ਤੀਹ ਕਰੋੜ ਮਨਰੇਗਾ ਮਜ਼ਦੂਰਾਂ ਤੇ ਹਮਲਾ ਨਹੀਂ ਚਲੇਗਾ। ਮਨਰੇਗਾ ਮਜ਼ਦੂਰਾਂ ਤੇ ਹਮਲਾ ਚੱਕ ਦਿਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਨਾਰੇ ਲਾਓ, ਨਾਰੇ ਲਾਓ, ਨਾਰੇ।
ਮੋਦੀ ਸਕੀਮ, ਮੋਦੀ ਸਕੀਮ ਬੰਦ ਕਰੋ, ਮੋਦੀ ਸਕੀਮ ਬੰਦ ਕਰੋ। ਮੋਦੀ ਸਕੀਮ ਬੰਦ ਕਰੋ, ਮੋਦੀ ਸਕੀਮ ਬੰਦ ਕਰੋ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਇੱਥੇ ਇਕੱਠੇ ਹੋ?
ਅੱਜ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਆ ਜੀ, ਜਿਹੜੇ ਭਾਰਤ ਸਰਕਾਰ ਵੱਲੋਂ ਅ, ਮਨਰੇਗਾ ਸਕੀਮ ਨੂੰ ਖਤਮ ਕਰਕੇ ਅ, ਆਪਣੇ ਹੱਥਾਂ 'ਚ ਲੈ ਰਹੀ ਆ, ਜੋ ਕਿ ਪਹਿਲਾਂ ਦੋ ਹਜ਼ਾਰ ਪੰਜ ਤੋਂ ਜਿਹੜੀ ਮਨਰੇਗਾ ਸਕੀਮ ਸੀ, ਇਹ ਦੋ ਹਜ਼ਾਰ ਪੰਜ ਤੋਂ ਆਈ, ਜਿਹਦੇ ਛੱਬੀ ਕਰੋੜ ਲੋਕਾਂ ਦੇ ਜੌਬ ਕਾਰਡ ਬਣੇ ਸੀ। ਬਾਰਾਂ ਕਰੋੜ ਲੋਕਾਂ ਨੂੰ ਲਗਭਗ ਉਹਦੇ 'ਚ ਅ, ਜਿਹੜਾ ਕੰਮ ਮਿਲਦਾ ਸੀ, ਜਿਹੜਾ ਸੌ ਦਿਨ ਦਾ ਰੋਜ਼ਗਾਰ ਦਿੰਦੇ ਸੀ। ਤੇ ਪੰਜਾਬ ਦੇ ਵਿੱਚ ਇਹ ਲਗ ਵੀਹ ਲੱਖ ਲੋਕਾਂ ਦੇ ਜਿਹੜੇ ਕਾਰਡ ਆ ਬਣੇ ਆ, ਗਿਆਰਾਂ ਲੱਖ ਲੋਕਾਂ ਨੂੰ ਉਹਦੇ ਵਿੱਚ ਜਿਹੜਾ ਅ, ਕਾਰਡ ਮਿਲ- ਮਿਲਦਾ ਸੀਗਾ, ਕੰਮ ਮਿਲਦਾ ਸੀਗਾ। ਅੱਜ ਸਰਕਾਰ ਹਰੇਕ ਉਸ ਅ, ਦਾਇਰੇ ਨੂੰ ਤੋੜ ਰਹੀ ਆ ਜਿਹੜਾ ਗਰੀਬ ਵਰਗ ਨਾਲ ਜੁੜਿਆ ਵਾ। ਸਰਪੰਚ ਕੰਮ ਦਿੰਦੇ ਸੀ, ਪੰਚਾਇਤ ਸੈਕਟਰੀ ਆ ਕੇ ਉਹਦਾ ਨਾਪਾ ਤੋਲਾ ਕਰਦੇ ਸੀ। ਕਈ ਪਿੰਡਾਂ ਦੇ ਇਹੋ ਜਿਹੇ ਗਰੀਬ ਲੋਕ ਜਿਹੜੇ ਵੱਡੀ ਦਿਹਾੜੀ ਬਾਹਰ ਜ਼ੋਰਦਾਰ ਦਿਹਾੜੀ ਤੇ ਨਹੀਂ ਜਾ ਸਕਦੇ ਸੀ, ਇਹ 'ਚ ਕੰਮ ਕਰਕੇ ਆਪਣੇ ਚੁੱਲ੍ਹੇ ਬਾਲਦੇ ਸੀ। ਸਰਕਾਰ ਨੇ ਉਹਨੂੰ ਤੋੜ ਕੇ ਉਹਦਾ ਨਾਂ ਬਦਲ ਕੇ ਬੀਬੀ ਆਰ ਰਾਮ ਜੀ ਦੇ ਨਾਂ ਤੇ ਰੱਖ ਦਿੱਤਾ। ਚਲੋ, ਪਹਿਲੀ ਗੱਲ ਤੇ ਨਾਂ ਬਦਲਣ ਦੀ ਲੋੜ ਨਹੀਂ। ਦੂਜਾ ਇਹ ਉਹਦੇ ਵਿੱਚ ਜਿਹੜਾ ਕੰਮ ਕਰਨ ਦਾ ਤਰੀਕਾ ਸਾਰਾ ਬਦਲ ਦਿੱਤਾ ਵੀ ਜਿਹੜਾ ਕੰਮ ਆ ਉਹ ਹੁਣ ਸੈਂਟਰ ਸਰਕਾਰ ਆਪ ਤੈਅ ਕਰੂਗੀ। ਇਹਦਾ ਸਿੱਧਾ ਸਿੱਧਾ ਹੀ ਕਾਰਨ ਆ ਵੀ ਇਹ ਜਿਹੜੀ ਸਕੀਮ ਆ, ਇਹਨੂੰ ਹੁਣ ਜਿਹੜੇ ਇਹਦੇ ਵਿੱਚ ਮਜ਼ਦੂਰ ਕੰਮ ਕਰਦੇ ਸੀ, ਇਹ ਸਕੀਮ ਨੂੰ ਹੌਲੀ ਹੌਲੀ ਬੰਦ ਕਰਕੇ ਜਿਹੜੀ ਉਹ ਮਜ਼ਦੂਰੀ ਆ ਉਹ ਕਾਰਪੋਰੇਟ ਘਰਾਣਿਆਂ ਲਈ ਸਸਤੀ ਮਜ਼ਦੂਰੀ ਦਾ ਜਿਹੜਾ ਅਰੇਂਜਮੈਂਟ ਆ ਉਹ ਭਾਰਤ ਸਰਕਾਰ ਕਰ ਰਹੀ ਆ। ਕਿਉਂਕਿ ਅੱਗੇ ਹੁੰਦਾ ਸੀ ਨੱਬੇ ਪਰਸੈਂਟ ਭਾਰਤ ਸਰਕਾਰ ਨੇ ਪੈਸਾ ਦੇਣਾ ਹੁੰਦਾ ਸੀ ਇਹਦੇ ਵਿੱਚ ਤੇ ਦਸ ਪਰਸੈਂਟ ਸਟੇਟ ਸਰਕਾਰਾਂ ਦਾ ਹੁੰਦਾ ਸੀ। ਹੁਣ ਚਾਲੀ ਪਰਸੈਂਟ ਉਹਨਾਂ ਨੇ ਸਟੇਟ ਨੂੰ ਪਾਤਾ, ਸੱਠ ਪਰਸੈਂਟ ਭਾਰਤ ਸਰਕਾਰ ਦੇਊਗੀ। ਤੇ ਇਹਦੇ ਵਿੱਚ ਜਿਹੜਾ ਬਜਟ ਰੱਖਿਆ ਗਿਆ, ਉਤੋਂ ਐਲਾਨ ਕੀਤਾ ਵੀ ਇੱਕ ਸੌ ਪੱਚੀ ਦਿਨ ਇਹਦੇ 'ਚ ਕੰਮ ਦਿਆਂਗੇ ਅਸੀਂ। ਇੱਕ ਸੌ ਪੱਚੀ ਦਿਨਾਂ ਦਾ ਜੇ ਲਾਈਏ ਅਸੀਂ ਜੌਬ ਕਾਰਡਾਂ ਦੇ ਹਿਸਾਬ ਨਾਲ ਦੋ ਦੋ ਲੱਖ ਕਰੋੜ, ਦੋ ਲੱਖ ਦਸ ਹਜ਼ਾਰ ਕਰੋੜ ਜਿਹੜਾ ਉੱਪਰ ਇਹਦਾ ਬਣਦਾ ਵਾ, ਪਰ ਇਹਦਾ ਛਿਹੱਤਰ ਹਜ਼ਾਰ ਕਰੋੜ ਦਾ ਤੇ ਸਾਰਾ ਇਹਨਾਂ ਨੇ ਬਜਟ ਰੱਖਿਆ। ਇਹ ਕਿਵੇਂ ਕੰਮ ਦੇਣਗੇ ਇੱਕ ਸੌ ਪੱਚੀ ਦਿਨਾਂ ਵਿੱਚ? ਇਹ ਸਾਰਾ ਤੀਹ ਪੈਂਤੀ ਦਿਨਾਂ ਦਾ ਕੰਮ ਦੇ ਕੇ ਇਹਨਾਂ ਨੇ ਇਹਨਾਂ ਨੇ ਮ- ਅਹ ਇਹ ਸਕੀਮ ਨੂੰ ਹੌਲੀ ਹੌਲੀ ਕਰਕੇ ਖਤਮ ਕਰਨਾ ਵਾ ਤੇ ਖਤਮ ਕਰਕੇ ਜਿਹੜੇ ਸਾਡੇ ਲੋਕਾਂ ਦਾ ਮਾੜਾ ਮੋਟਾ ਚੁੱਲ੍ਹਾ ਬਲਦਾ ਉਹਨੂੰ ਇਹ ਬੰਦ ਕਰਨ ਲੱਗੇ ਆ। ਉਹਦੇ ਵਿਰੋਧ ਦੇ ਵਿੱਚ ਅੱਜ ਕੀ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਸੀ। ਮੇਰੇ ਨਾਲ ਕਿਸਾਨ ਅਹ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦਸ਼ਮੇਸ਼ ਜਿਹੜੀ ਆ, ਉਹਨਾਂ ਦੇ ਲਲਤੋਂ ਸਾਹਿਬ ਖੜੇ ਨੇ, ਉਹਨਾਂ ਦੀ ਪੂਰੀ ਟੀਮ ਖੜੀ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਖੜੀ ਆ। ਤੇ ਅੱਜ ਅਸੀਂ ਅ, ਮੋਦੀ ਦਾ ਪੁਤਲਾ ਬਣਾਇਆ ਵਾ, ਇਹ ਅਸੀਂ ਉੱਥੇ ਜਾ ਕੇ ਚੌਂਕ ਸਾੜਾਂਗੇ, ਉਹਦੇ ਵਿਰੋਧ ਚ ਸਾੜਾਂਗੇ ਅਸੀਂ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜਸਦੇਵ ਸਿੰਘ ਲਲਤੋਂ, ਜਨਰਲ ਸਕੱਤਰ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ।
ਅਸੀਂ ਜੋ ਅੱਜ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੇ ਪੰਜਾਬ ਚੈਪਟਰ ਵੱਲੋਂ ਸੱਦਾ ਦਿੱਤਾ, ਉਸ ਦੀ ਸਹਿਯੋਗੀ ਜਥੇਬੰਦੀ ਦੇ ਤੌਰ ਦੇ ਉੱਤੇ ਪੁਤਲਾ ਫੂਕ ਰੈਲੀ ਤੇ ਮੁਜ਼ਾਹਰੇ ਲਈ ਸ਼ਾਮਲ ਹੋਏ ਹਾਂ, ਜੋ ਕਿ ਮੁੱਖ ਤੌਰ ਦੇ ਉੱਤੇ ਪਹਿਲਾ ਮਨਰੇਗਾ ਸਕੀਮ ਦਾ ਜੋ ਖਾਤਮਾ ਭਾਰਤ ਸਰਕਾਰ ਨੇ ਤਕਰੀਬਨ ਖਾਤਮਾ ਜੋ ਹੋ ਗਿਆ ਹੈਗਾ ਤੇ ਉਹਦੀ ਥਾਂ ਦੇ ਉੱਤੇ ਜੀ ਰਾਮ ਜੀ ਸਕੀਮ ਲਿਆਂਦੀ ਹੈਗੀ ਆ, ਉਸ ਦੇ ਵਿਰੋਧ ਦੇ ਵਿੱਚ ਅਸੀਂ ਪੁਤਲਾ ਫੂਕਣ ਲਈ ਇਕੱਠੇ ਹੋਏ ਹਾਂ। ਤੇ ਦੂਜਾ ਅਸੀਂ ਬਿਜਲੀ ਜਿਹੜਾ ਹੈਗਾ ਬਚਾਓ ਲਈ ਸਾਡੀ ਮੂਵਮੈਂਟ ਪਹਿਲਾਂ ਹੀ ਚੱਲ ਰਹੀ ਆ ਦੋ ਨਵੰਬਰ ਤੋਂ, ਸੇ ਉਸ ਮੂਵਮੈਂਟ ਦੇ ਤਹਿਤ ਬਿਜਲੀ ਬਚਾਉਣ ਦੀ ਖਾਤਰ ਵੀ ਹੱਕ ਸੱਚ ਇਨਸਾਫ ਦੀ ਆਵਾਜ਼ ਬੁਲੰਦ ਕਰਾਂਗੇ। ਸੋ ਮੁੱਖ ਤੌਰ ਤੇ ਅੱਜ ਮਨਰੇਗਾ ਦੇ ਉੱਤੇ ਹੈ। ਸੋ ਜਿਵੇਂ ਪ੍ਰਧਾਨ ਜੀ ਨੇ ਤੁਹਾਨੂੰ ਬਹੁਤ ਵਿਆਖਿਆ ਨਾਲ ਦੱਸ ਦਿੱਤਾ ਇਹਦੇ ਅੱਡੋ ਅੱਡ ਪਹਿਲੂਆਂ ਬਾਰੇ। ਇਹ ਸਕੀਮ ਜਿਹੜੀ ਹੈਗੀ ਜਿਹਨੂੰ ਬੀ ਬੀ ਜੀ ਰਾਮ ਜੀ ਕਿਹਾ, ਵਿਕਸਿਤ ਭਾਰਤ ਜੀ ਰਾਮ ਜੀ ਸਕੀਮ, ਇਹ ਮੋਦੀ ਨੇ ਜਿਹੜਾ ਨਾਂ ਵੀ ਰੱਖਿਆ ਉਹ ਵੀ ਫਿਰ ਕੁਲੀਆਂ ਤੇ ਰੱਖਿਆ ਹੈਗਾ, ਕਿਉਂਕਿ ਭਾਰਤ ਸਾਰਿਆਂ ਦਾ ਰਲ ਕੇ ਗੁਲਦਸਤਾ ਬਣਦਾ। ਇੱਥੇ ਹਿੰਦੂ ਵੀ, ਸਿੱਖ, ਮੁਸਲਮ, ਈਸਾਈ ਸਾਰੇ, ਜੈਨੀ, ਬੋਧੀ ਸਾਰੇ ਵਸਦੇ ਨੇ, ਅੱਡੋ ਅੱਡ ਧਰਮਾਂ ਦੇ ਜਾਂ ਅੱਡੋ ਅੱਡ ਧਰਮਾਂ ਨੂੰ ਮੰਨਣ ਵਾਲੇ ਜਾਂ ਨਾ ਮੰਨਣ ਵਾਲੇ। ਸੋ ਸਾਰਿਆਂ ਦਾ ਰਲ ਕੇ ਇੱਕ ਸਾਂਝਾ ਜਿਹੜਾ ਹੈਗਾ ਹਿੰਦੁਸਤਾਨ ਬਣਦਾ, ਜੋ ਸੰਵਿਧਾਨ ਦੇ ਮੁਤਾਬਕ। ਉਹਦੀਆਂ ਵੀ ਧੱਜੀਆਂ ਉਡਾਈਆਂ ਨਾਂ ਦੇ ਵਿੱਚ। ਇਦੋਂ ਵੱਡੀ ਗੱਲ ਆ ਵੀ ਇਹਦਾ ਤਕਰੀਬਨ ਖਾਤਮਾ ਹੋ ਗਿਆ ਹੈਗਾ, ਕਿਉਂਕਿ ਨੱਬੇ ਦਸ ਦੇ ਹਿਸਾਬ ਨਾਲ ਰੇਸ਼ੋ ਸੀਗੀ ਸੈਂਟਰ ਦੀ ਤੇ ਪੰਜਾਬ ਸਟੇਟਾਂ ਨੇ ਜੋ ਇਹਦੇ ਵਿੱਚ ਫੰਡਾਂ ਦੇ ਵਿੱਚ ਹਿੱਸਾ ਪਾਉਣਾ ਸੀ, ਹੁਣ ਉਹ ਸੱਠ ਚਾਲੀ ਹੋ ਗਈ ਆ। ਇੱਥੋਂ ਵਾਲੀ ਸਟੇਟ ਕੋਲ ਪੈਸਾ ਹੈ ਕੋਈ ਨਹੀਂਗਾ। ਚਾਰ ਲੱਖ ਕਰੋੜ ਦਾ ਕਰਜ਼ਾ ਜਿਹੜਾ ਇਕੱਤੀ ਮਾਰਚ ਨੂੰ ਸਵਾ ਚਾਰ ਲੱਖ ਕਰੋੜ ਹੋਣ ਜਾ ਰਿਹਾ ਹੈਗਾ, ਤਿੰਨ ਲੱਖ ਤੋਂ ਕਰੋੜ ਤੋਂ ਸ਼ੁਰੂ ਹੋਇਆ ਸੀਗਾ, ਬਰਬਾਦ ਹੋ ਚੁੱਕੀ ਆ ਸਟੇਟ, ਕੰਗਾਲ ਕਰ ਚੁੱਕਿਆ ਭਗਵੰਤ ਮਾਨ ਸਰਕਾਰ। ਇਸ ਕਰਕੇ ਇੱਥੇ ਤਾਂ ਇਹਦਾ ਖਾਤਮਾ ਹੀ ਹੋਊ ਤਕਰੀਬਨ ਪੰਜਾਬ ਦੇ ਵਿੱਚ ਵਿਸ਼ੇਸ਼ ਕਰਕੇ, ਕਿਉਂਕਿ ਫੰਡਿੰਗ ਹੈ ਨਹੀਂ ਗੀ ਬਿਲਕੁਲ, ਮਤਲਬ ਤਬਾਹ ਹੋ ਚੁੱਕੀ ਆ। ਹੈਲੀਕਾਪਟਰਾਂ ਦੇ ਰਾਹ ਜਾ ਰਹੀ ਆ ਫੰਡਿੰਗ, ਬੜੇ ਬੜੀਆਂ ਇਸ਼ਤਿਹਾਰ ਜਿਹੜੇ ਕਰੋੜਾਂ ਰੁਪਏ ਦੇ ਰੋਜ਼ ਜਾਰੀ ਕੀਤੇ ਆ ਉਹਦੇ ਰਾਹ ਜਾ ਰਹੀ ਆ। ਸੋ ਤਬਾਹ ਕੀਤਾ ਜਾ ਰਿਹਾ ਖਜ਼ਾਨਾ। ਸੋ ਇਸ ਕਰਕੇ ਅਸੀਂ ਇੱਥੇ ਮਨਰੇਗਾ ਦਾ ਖਾਤਮਾ ਹੋ ਰਿਹਾ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮਨਰੇਗਾ ਮਜ਼ਦੂਰ ਵੱਡੀ ਪੱਧਰ ਲੜਾਈ ਲੜ ਰਹੇ ਨੇ। ਇਸ ਇਲਾਕੇ ਦੇ ਵਿੱਚ ਵੀ ਜਿਹੜਾ ਹੈਗਾ ਲੁਧਿਆਣਾ ਪੂਰਬੀ ਦੇ ਪੱਛਮੀ ਤਹਿਸੀਲ ਚ ਸੌ ਤੋਂ ਉੱਪਰ ਪਿੰਡਾਂ 'ਚ ਕਿਸਾਨ ਜਿਹੜੇ ਹੈਗੇ ਮਜ਼ਦੂਰ, ਉਹ ਮਨਰੇਗੇ ਵਾਲੇ ਪੁਤਲੇ ਫੂਕ ਚੁੱਕੇ ਨੇ। ਪੂਰੇ ਪੰਜਾਬ 'ਚ ਲਹਿਰ ਚੱਲੀ ਆ, ਬਲਕਿ ਦੇਸ਼ ਦੇ ਵਿੱਚ ਹੀ ਵਿਰੋਧ ਹੋ ਰਿਹਾ ਹੈਗਾ। ਸੋ ਅਸੀਂ ਉਸ ਵਿਰੋਧ ਲਹਿਰ ਦਾ ਹਿੱਸਾ, ਵਿਰੋਧੀ ਪਾਰਟੀਆਂ ਵੀ ਆਪਦੀ ਆਪਦੀ ਸਮਰੱਥਾ ਮੁਤਾਬਕ ਆਵਾਜ਼ ਬੁਲੰਦ ਕਰ ਰਹੀਆਂ ਨੇ, ਉਹਨਾਂ ਦਾ ਆਪਦੀ ਥਾਂ ਤੇ ਜ਼ਿੰਮੇਵਾਰੀ ਆ। ਸੋ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਨਹੀਂ ਬਰਦਾਸ਼ਤ ਕਰਨੀਆਂ, ਆਪਦੇ ਮਜ਼ਦੂਰ ਭਰਾਵਾਂ ਨਾਲ ਖੜਨੀਆਂ। ਜਿਵੇਂ ਉਹਨਾਂ ਨੇ ਦਿੱਲੀ ਮੋਰਚੇ ਪਹਿਲੇ ਸਾਡਾ ਸਾਥ ਦਿੱਤਾ, ਦੂਜੇ ਦਿੱਲੀ ਮੋਰਚੇ ਸਾਥ ਦਿੱਤਾ ਹੈਗਾ ਸ਼ੰਭੂ ਖਨੌਰੀ ਬਾਰਡਰ ਤੇ, ਲੈਂਡ ਪੂਲਿੰਗ ਦੇ ਵੇਲੇ ਸਾਥ ਦਿੱਤਾ ਜ਼ਮੀਨਾਂ ਬਚਾਉਣ ਲਈ, ਅਸੀਂ ਵੀ ਮਜ਼ਦੂਰ ਜਮਾਤ ਦਾ ਇਸ ਤਰ੍ਹਾਂ ਹੀ ਸਾਥ ਦਿੰਦੇ ਹੋਏ ਮਨਰੇਗਾ ਸਕੀਮ ਦਾ ਜਿਹੜੇ ਚਾਹੁੰਦੇ ਆ ਵੀ ਇਹ ਬਰਕਰਾਰ ਰਹੇ, ਚੱਲਦੀ ਰਹੇ, ਬਲਕਿ ਇਹ ਤੋਂ ਬਿਹਤਰੀ ਆਵੇ। ਇਹ 'ਚ ਘਾਟਾਂ ਵੀ ਨੇ ਬਹੁਤ ਪ੍ਰਬੰਧਕੀ, ਚਲੋ ਕੋਈ ਗੱਲ ਪ੍ਰਬੰਧਕੀ ਮਸ਼ੀਨਰੀ ਦੇ ਲੈਵਲ ਤੇ ਜਾਂ ਪੰਚਾਇਤਾਂ ਦੇ ਲੈਵਲ ਤੇ ਦੂਰ ਹੋਣੀ ਚਾਹੀਦੀ ਹੈ। ਘਾਟਾਂ ਦਾ ਮਤਲਬ ਇਹ ਨਹੀਂ ਵੀ ਇਹਦਾ ਖਾਤਮਾ ਕਰ ਦਿਓ, ਸੁਧਾਰ ਹੋਣੇ ਚਾਹੀਦੇ ਜਿੱਥੇ ਜਿੱਥੇ ਵੀ ਗੜਬੜਾਂ ਹੈਗੀਆਂ ਨੇ ਉਹ ਠੀਕ ਹੋਣਾ ਚਾਹੀਦਾ ਹੈਗਾ, ਇਸ ਗੱਲ ਦੇ ਹੱਕ 'ਚ ਆ। ਪਰ ਇਹ ਸਾਰਾ ਸਾਲ ਚੱਲੇ ਸਕੀਮ ਸਾਡੀ ਤਾਂ, ਬਲਕਿ ਇੱਥੋਂ ਤੱਕ ਘੱਟੋ ਘੱਟ ਦੋ ਸੌ ਦਿਨ ਸਾਰੀਆਂ ਜਥੇਬੰਦੀਆਂ ਮੰਗ ਕਰ ਰਹੀਆਂ ਨੇ। ਅਸੀਂ ਇਹ ਵੀ ਕਹਿੰਦੇ ਆ ਵੀ ਸਾਰਾ ਸਾਲ ਚੱਲਣੀ ਚਾਹੀਦੀ ਹੈ ਤੇ ਸੱਤ ਸੌ ਰੁਪਇਆ ਦਿਹਾੜੀ ਹੋਣੀ ਚਾਹੀਦੀ ਹੈ ਮਜ਼ਦੂਰ ਦੀ, ਕਿਉਂਕਿ ਇਹਨਾਂ ਦੇ ਆਪਦੇ ਇਕਨੋਮਿਸਟ ਮੰਨ ਚੁੱਕੇ ਆ ਅੱਜ ਇੱਕੀ ਹਜ਼ਾਰ ਰੁਪਇਆ ਪ੍ਰਤੀ ਮਹੀਨੇ ਤੋਂ ਬਿਨਾਂ ਬੰਦੇ ਦਾ ਗੁਜ਼ਾਰਾ ਨਹੀਂ ਹੋ ਸਕਦਾ ਹੈਗਾ। ਇਹ ਕੇਂਦਰ ਦੇ ਇਕਨੋਮਿਸਟਾਂ ਦਾ ਜਿਹੜਾ ਹੈਗਾ ਡਿਸੀਜਨ। ਸੋ ਉਹਨੂੰ ਅਸੀਂ ਕਹਿੰਦੇ ਆ ਵੀ ਠੀਕ ਆ ਇਹ, ਪਰ ਉਹ ਲਾਗੂ ਹੋਣਾ ਚਾਹੀਦਾ, ਇੰਪਲੀਮੈਂਟ ਹੋਣਾ ਚਾਹੀਦਾ। ਸੋ ਉਹਦੇ ਲਈ ਅਸੀਂ ਪੁਤਲਾ ਫੂਕ ਰੈਲੀ ਮੁਜ਼ਾਹਰਾ ਕਰਾਂਗੇ, ਇਹ ਆਵਾਜ਼ ਨੂੰ ਬੁਲੰਦ ਕਰਾਂਗੇ, ਲਹਿਰ ਅੱਗੇ ਵਧੂਗੀ। ਜਿੱਥੇ ਜਿੱਥੇ ਮਜ਼ਦੂਰ ਜਮਾਤ ਲੜੂਗੀ ਅਸੀਂ ਡਟ ਕੇ ਐਂ ਚਟਾਨ ਬਣ ਕੇ ਉਹਨਾਂ ਦਾ ਸਾਥ ਦੇਵਾਂਗੇ, ਆਪਦੇ ਪੱਧਰ ਤੇ ਵੀ ਲੜਾਂਗੇ, ਜਿੱਥੇ ਮਜ਼ਦੂਰ ਜਥੇਬੰਦੀਆਂ ਲੜਨਗੀਆਂ ਉਹਨਾਂ ਦਾ ਵੀ ਡਟ ਕੇ ਸਾਥ ਦੇਵਾਂਗੇ ਤੇ ਇਸ ਸਕੀਮ ਨੂੰ ਬਚਾਉਣ ਦਾ ਪੂਰਾ ਯਤਨ ਕਰਾਂਗੇ। ਧੰਨਵਾਦ।